19 ਲੀਟਰ ਤਿਆਰ ਆ 18 ਕਹਿ ਕੇ ਅਗਲਾ ਸੌਦਾ ਮੰਨ ਕੇ ਸੌਦਾ ਕਰ ਲੈ ਕੋਈ ਥਣਾ ਦੀ ਆਪਣੀ ਘਰ ਤੱਕ ਦੀ ਜ਼ਿੰਮੇਵਾਰੀ ਠੀਕ ਦੋਸਤੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਆਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਆਂ ਇਹ ਵਿਕਾਊ ਆਗੀ 9-10 ਕੁ ਦਿਨਾਂ ਇਹਨੂੰ ਤਕਰੀਬਨ ਸੂਈ ਨੂੰ ਹੋ ਗਏ ਤੇ ਬਾਕੀ ਚੰਗਾ ਦੁੱਧ ਤਿਆਰ ਆਗਾ ਤੇ ਬਾਕੀ ਤਸੱਲੀ ਤੁਸੀਂ ਆਪ ਕਰਕੇ ਖਰੀਦਣੀ ਆ ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈਨੇ ਆ ਤੇ ਇਹਨੂੰ ਤੋੜ ਕੇ ਵੀ ਦਿਖਾਵਾਂਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਆਈ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਬੱਚਾ ਤੁਸੀਂ ਇੱਧਰ ਦੇਖ ਸਕਦੇ ਹੋ ਬੱਚਾ ਤੇ ਬਾਕੀ ਆਜੋ ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਬਈ ਆਪਣਾ ਨਾਮ ਦੱਸ ਦਿਓ ਨਾਮ ਗੁਰਪ੍ਰੀਤ ਸਿੰਘ ਆ ਜੀ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ ਇਹਦੀ ਕੀ ਡਿਟੇਲ ਆ ਗਈ ਕਿਹੜੇ ਸੂਏ ਇਹ ਸੂਈ ਵੀ ਆ ਗਈ ਬਾਈ ਇਹ ਦੂਜੀ ਤੀਜਾ ਸੂਆ ਸੂਈ ਵੀ ਹੈ ਤੀਜਾ ਸੂਆ ਹੁਣ ਸੂਈ ਆ ਗਈ ਹਾਂਜੀ ਕਿੰਨੇ ਕ ਦਿਨ ਹੋ ਗਏ 10 ਦਿਨ ਹੋ ਗਏ ਬਾਈ ਇਹ 10 ਦਿਨ ਸੂਈਨ ਹੋ ਗਏ ਠੀਕ ਆ ਸੂਆ ਤੀਜਾ ਹਨਾ ਤੀਜਾ ਠੀਕ ਆ ਤੇ ਦੁੱਧ ਹੁਣ ਜਮਾ ਕੰਡੇ ਵਾਲਾ ਕਿੰਨਾ ਤਿਆਰ ਹੋਊਗਾ ਦੁੱਧ ਬਾਈ ਆਪਾਂ 19 ਲੀਟਰ ਤਿਆਰ ਆ 18 ਕਹਿ ਕੇ ਅਗਲਾ ਸੌਦਾ ਮੰਨ ਕੇ ਸੌਦਾ ਕਰ ਲੇ ਕੋਈ ਥਣਾ ਦੀ ਆਪਣੀ ਘਰ ਤੱਕ ਦੀ ਜ਼ਿੰਮੇਵਾਰੀ ਠੀਕ ਆ ਥਣਾ ਥੋਣਾ ਦੀ ਜਮਾ ਓਕੇ ਆ ਗਈ ਮਗਰ ਨਾ ਮਗਰ ਨਾ ਜਮਾ ਬਰ ਉੱਤਰਦਾ ਠੀਕ ਆ ਜਮਾ ਓਕੇ ਆ ਜਾਨੀ ਆਪਾਂ ਵੀ ਤਸੱਲੀ ਕਰਕੇ ਲਿਆਏ ਆ ਹਨਾ ਹਾਂ ਤਸੱਲੀ ਕਰਕੇ ਲਿਆਏ ਆ ਬਾਕੀ ਆਪਾਂ ਲਿਆ ਕੇ ਵੇਚਦੇ ਆ ਕੋਈ ਘਰ ਦੀ ਨਹੀਂ ਆਪਣੀ ਠੀਕ ਆ ਵਪਾਰ ਦਾ ਕੰਮ ਆਪਣਾ ਵਪਾਰ ਦਾ ਕੰਮ ਠੀਕ ਆ 19 ਤਿਆਰ ਆ ਜਾਨੀ ਜਮਾ ਤਸੱਲੀ ਵਾਲਾ ਤੇ ਆਪਾਂ 18 ਕਹਿ ਕੇ ਦੇਣੀ ਆ ਹਾਂ 18 ਕਹਿ ਕੇ ਦੇਣੀ ਆ 18 ਕਿਲੋ ਜਮਾ ਬਿਨਾ ਤੋਲੇ ਤੋਂ ਭਰਾਂ ਦੀ ਕੋਈ ਲੈ ਜੀ ਕੋਈ ਚੱਕਰ ਨਹੀਂ 18 ਠੀਕ ਆ ਬਾਕੀ ਜੇ ਕਿਸੇ ਨੂੰ ਤਸੱਲੀ ਕਰਨੀ ਤਾਂ ਤੋਲ ਕੇ ਲਿਆ ਸਕਦਾ ਹਨਾ ਠੀਕ ਆ ਤੇ ਬੱਚਾ ਤਾਂ ਬੱਛਾ ਹਨਾ ਹਾਂ ਬੱਚਾ ਬੱਛਾ ਠੀਕ ਆ ਤੇ ਬਾਕੀ ਉ ਕਿਵੇਂ ਆ ਕੀ ਚੋਣ ਜਾਣ ਚੋਣ ਜਾਣ ਚ ਪੂਰੀ ਵਧੀਆ ਬਾਈ ਜਮਾ ਇੱਕ ਨੰਬਰ ਆ ਜੀ ਠੀਕ ਆ ਤੇ ਉ ਠੰਡੀ ਆ ਜਮਾ ਹਨਾ ਹਾਂ ਹਾਂ ਠੀਕ ਆ ਤੇ ਇਹਦਾ ਆਪਾਂ ਬਾਈ ਮੁੱਲ ਕਿੰਨਾ ਰੱਖਿਆ ਮੋਲੇ ਦਾ ਫੋਨ ਤੇ ਕਰ ਲਾਂਗੇ ਮੁੱਲ ਫੋਨ ਤੇ ਹੋਊਗਾ ਠੀਕ ਹੈ ਤੇ ਬਿਵਾਰੀ ਬੰਦੇ ਨੇ ਜਿਹੜੀ ਹੁੰਦੀ ਹੈ ਠੀਕ ਆ ਵੀ 100 ਕੋਈ ਪੜਦਾ ਹੁੰਦਾ ਹੈ ਨਾ ਠੀਕ ਹੈ ਤੇ ਖੋਲ ਲਿਆ ਕਰੀ ਬਈ ਇਹਨੂੰ ਤੇ ਲੋਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਕੇ ਦੇਤੀ ਹੈਗੀ ਤੇ ਕਿਰਾਂ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਕਿ ਦੇਖ ਸਕਦੇ ਹੋ ਤੁਸੀਂ ਫੇਸ ਕੁਆਲਟੀ ਦੇਖ ਸਕਦੇ ਹੋ ਤੇ ਬਾਡੀ ਬੰਦਰ ਦੇਖ ਸਕਦੇ ਹੋ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ ਤੇ ਕਾਦਰ ਕਾੜ ਦਰਮਿਆਨੇ ਦੇ ਵਿੱਚ ਆ ਤੇ ਆਰਡਰ ਦੇਖ ਸਕਦੇ ਹੋ ਆਰਡਰ ਬਹੁਤ ਚੰਗਾ ਬਣਾਇਆ ਵਾ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਥਾਣ ਵੀ ਵਧੀਆ ਚੰਗੇ ਆਗੇ ਮੋੜ ਦਾ ਬਾਕੀ ਬਾਡੀ ਬਾਂਤਰ ਦੀ ਵੀ ਬਹੁਤ ਵਧੀਆਗੀ ਦੇਖ ਸਕਦੇ ਆ ਤੁਸੀਂ ਆਰਡਰ ਵੀ ਦੇਖ ਸਕਦੇ ਬਹੁਤ ਵਧੀਆ ਵਿੱਥੀ ਵੀ ਬਹੁਤ ਆ ਤੇ ਮਿਲਕਵੇਨ ਵੀ ਬਹੁਤ ਚੰਗੀ ਆਉਂਦੀ ਹੈਗੀ ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਜੋ ਰੇਟ ਦੀ ਗੱਲ ਆ ਉਹ ਫੋਨ ਤੇ ਹੋਊਗਾ ਉਹ ਤੁਸੀਂ ਬਾਈ ਨੂੰ ਠੀਕ ਆ ਜਿਹੜੇ ਰੇਟ ਹੀ ਹੋਊਗਾ ਯਾਨੀ ਠੀਕ ਆ ਤੇ ਉਹ ਤੁਸੀਂ ਫੋਨ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋ ਇੱਥੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਬੱਚਾ ਇੱਕ ਕਰੀ ਫੇਰ ਦੇਖ ਸਕਦੇ ਹੋ ਬੱਛਾਗਾ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ